ਸਤਿ ਸ਼੍ਰੀ ਅਕਾਲ ਜੀ, ਸਵਾਗਤ ਆਰ ਕੇ ਵਲੌਗ ਵਿੱਚ। ਤੇ ਲਓ ਜੀ, ਹੁਣ ਹੈਗੀ ਹੈ ਜੀ ਦੀਵਾਲੀ, ਤੇ ਦੀਵਾਲੀ ਤੇ ਆਪਾਂ ਲੈ ਕੇ ਆਏ ਹਾਂ ਜੀ ਪਟਾਕੇ। ਪਟਾਕੇ ਤੁਹਾਨੂੰ ਆਪਾਂ ਦਿਖਾਵਾਂਗੇ ਜੀ। ਇੱਧਰ ਆਪਾਂ ਲਿਆਂਦੇ ਜੀ ਅਨਾਰ ਚਲਾਉਣ ਵਾਲੇ, ਆ ਲਿਆਂਦੇ ਜੀ ਆਪਾਂ ਵੱਡੇ ਸਾਰੇ ਗੱਤੇ, ਤੇ ਆ ਲਿਆਂਦੇ ਸੀ ਆਪਾਂ ਸ਼ਾਰਟਸ, ਤੇ ਆਹ ਵਾਲੇ ਵੀ ਸ਼ਾਰਟਸ। ਤੇ ਇੱਧਰ ਆਪਾਂ ਲਿਆਂਦੇ ਜੀ ਹਵਾਈਆਂ, ਹਵਾਈਆਂ ਲਿਆਂਦੀਆਂ ਜੀ ਆਪਾਂ ਇਦਾਂ ਦੀਆਂ। ਇੱਕ ਲੈ ਕੇ ਆਏ ਆਪਾਂ ਇਦਾਂ ਦੀਆਂ, ਤੇ ਆਹ ਵਾਲੀਆਂ ਲੈ ਕੇ ਆਏ ਜੀ ਆਪਾਂ ਫੁੱਲ ਝੜੀਆਂ। ਇਹ ਜਿਹੜੇ ਸਾਰੇ ਸ਼ਾਰਟਸ ਆਪਾਂ ਜ਼ਿਆਦਾ ਲੈ ਕੇ ਆਏ ਆ ਕਿਉਂਕਿ ਇਹ ਬਹੁਤ ਹੀ ਵਧੀਆ ਚੱਲਦੇ ਆ, ਤੇ ਨਾਲੇ ਇਹਨਾਂ ਦੇ ਮਤਲਬ ਇੱਕ ਵਾਰੀ ਚਲਾਓ ਤੇ ਆਰਾਮ ਨਾਲ ਮੁੜ ਕੇ ਦੀਵਾਲੀ ਨੂੰ ਇੰਜੋਏ ਕਰੋ। ਤੇ ਲੋ ਜੀ, ਆਪਾਂ ਇੰਨੇ ਪਟਾਕੇ ਲੈ ਕੇ ਆਏ ਸੀ, ਤੇ ਫਿਰ ਇਹਨਾਂ ਨੂੰ ਅੱਜ ਚਲਾਵਾਂਗੇ, ਬਾਕੀ ਕੱਲ੍ਹ ਨੂੰ ਲੈ ਕੇ ਆਵਾਂਗੇ, ਤੇ ਅਗਲੇ ਵਲੌਗ ਵਿੱਚ ਫਿਰ ਹਾਜ਼ਰ ਹੋਵਾਂਗੇ ਜੀ। ਤੇ ਤੁਸੀਂ ਸਾਨੂੰ ਸਾਡੀ ਵੀਡੀਓ ਸ਼ੇਅਰ ਕਰਨਾ, ਲਾਈਕ ਕਰਨਾ, ਤੇ thank you ਜੀ।